ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਹੀ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਦਲ ਬਦਲੀਆਂ ਦਾ ਦੌਰ ਤੇਜ਼ ਹੋ ਗਿਆ। ਤਾਜ਼ਾ ਮਾਮਲਾ ਤਰਨਤਾਰਨ ਤੋਂ ਹੈ, ਜਿੱਥੇ ਕਿ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਭਗਵਾਨਪੁਰਾ ਤੋਂ ਸਾਬਕਾ ਸਰਪੰਚ ਗੁਰਮੇਜ ਸਿੰਘ ਅਤੇ ਉਹਨਾਂ ਦੇ ਸੁਪੁੱਤਰ ਬਚਿੱਤਰ ਸਿੰਘ ਸੋਨੂ ਸਮੇਤ ਪੰਜ ਸੌ ਪਰਿਵਾਰ ਹਲਕਾ ਖੇਮਕਰਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਏ। ਦੱਸਦੇ ਕਿ ਸਾਬਕਾ ਸਰਪੰਚ ਗੁਰਮੇਜ ਸਿੰਘ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਸਮੇਂ ਉਹਨਾਂ ਵੱਲੋਂ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਲੋਕਾਂ ਨੇ ਹਿੱਸਾ ਲਿਆ ਅਤੇ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਹਲਕਾ ਖੇਮਕਰਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਸਮੂਹ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਉਪਰੰਤ ਪਾਰਟੀ ਵਿੱਚ ਸ਼ਮੂਲੀਅਤ ਕਰਦੇ ਸਮੇਂ ਗੁਰਮੇਜ ਸਿੰਘ ਅਤੇ ਇਹਨਾਂ ਪਰਿਵਾਰਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਦਾ ਭਰਵਾਂ ਸਵਾਗਤ ਕਰਦੇ ਹੋਏ ਆਤਿਸ਼ਬਾਜ਼ੀ ਅਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਅ, ਰੋਡ ਮਾਰਚ ਕੀਤਾ ਗਿਆ ਹੈ ਤੇ ਕਿਸ ਗੱਲ ਨੂੰ ਲੈ ਕੇ ਕੀਤਾ ਗਿਆ ਜੀ?
ਸਭ ਤੋਂ ਵੱਡੀ ਤਾਂ ਖੁਸ਼ੀ ਦੀ ਗੱਲ ਹੈ ਕਿ ਸਾਡਾ ਭਰਾ ਅੱਜ ਵਾਪਸ ਸਰਦਾਰ ਗੁਰਮੇਜ ਸਿੰਘ ਆਇਆ ਔਰ ਉਹਦਾ ਬੇਟਾ, ਇਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਔਰ ਜਿੱਡਾ ਵੱਡਾ ਇਕੱਠ ਔਰ ਜਿੱਡਾ ਵੱਡਾ ਉਤਸ਼ਾਹ ਜਿਹੜਾ ਅੱਜ ਸਾਨੂੰ ਇੱਥੇ ਵੇਖਣ ਨੂੰ ਮਿਲਿਆ ਹੈ, ਇਹ ਸਾਰੀਆਂ ਪਾਰਟੀਆਂ ਨੂੰ ਹੂੰਝ ਕੇ ਲੈ ਜਾਊਗਾ ਔਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਤਰਫਾ ਜਿੱਤ ਜਿਹੜੀ ਆ ਉਹ ਤੁਹਾਨੂੰ ਦਸ ਮਾਰਚ ਨੂੰ ਜਿਹੜੀ ਉਹ ਮਿਲੂਗੀ ਔਰ ਰਿਕਾਰਡ ਤੋੜ ਜਿਹੜੀ ਜਿੱਤ ਆ ਉਹ ਇੱਥੋਂ ਹੋਊਗੀ, ਕਿਉਂਕਿ ਜਦੋਂ ਇਹੋ ਜਿਹੇ ਪਰਿਵਾਰ ਜਿਹੜੇ ਗੰਦ 'ਚ ਫਸੇ ਸੀ ਉਹ ਨਿਕਲ ਕੇ ਅੱਜ ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਚੰਗੇ ਕੰਮ ਵੇਖ ਕੇ ਉਹਨਾਂ ਦੇ ਵਿੱਚ ਆਏ ਨੇ ਔਰ ਅੱਜ ਬੜਾ ਹੀ ਵੱਡਾ ਮੈਂ ਸਮਝਦਾ ਉਤਸ਼ਾਹ ਜਿਹੜਾ ਬਣਿਆ ਹੈ ਔਰ ਇਹ ਇਲੈਕਸ਼ਨ ਨੂੰ ਐਡਾ ਵਧੀਆ ਮੋੜ ਦਊਗਾ ਕਿ ਦੁਨੀਆ ਜਿਹੜੀ ਆ ਉਹ ਖੜ ਖੜ ਕੇ ਦੇਖੂਗੀ ਇਸ ਇਲੈਕਸ਼ਨ ਨੂੰ ਕਿ ਜਿਹੜਾ ਇਲੈਕਸ਼ਨ ਹੋਇਆ ਖੇਮਕਰਨ ਹਲਕੇ ਦੇ ਵਿੱਚ, ਇਹ ਇੱਕ ਉਸ ਝੂਠ ਆਦਮੀ ਨੂੰ ਕੱਢਣ ਵਾਸਤੇ ਹੋਣਾ ਹੈ ਜਿਹਨੇ ਕਿ ਲੋਕਾਂ ਨੂੰ ਲੁੱਟਿਆ ਕੁੱਟਿਆ ਔਰ ਲੋਕਾਂ ਦੇ ਪਰਚੇ ਕਰਾਉਣ ਤੋਂ ਬਗੈਰ ਕੋਈ ਕੰਮ ਨਹੀਂ ਕੀਤਾ ਔਰ ਉਹਨੂੰ ਇਹੋ ਜਿਹਾ ਸਬਕ ਸਿਖਾਉਣਗੇ ਲੋਕ ਕਿ ਉਹ ਪਰਿਵਾਰ ਜਿਹੜਾ ਸਿਆਸਤ ਦੇ ਨਕਸ਼ੇ 'ਚੋਂ ਇਹਨੂੰ ਬਾਹਰ ਕੱਢ ਦੇਣਗੇ ਭੁੱਲਰ ਪਰਿਵਾਰ ਨੂੰ। ਔਰ ਵਲਟੋਹਾ ਜਿਹੜਾ ਪਰਿਵਾਰ ਆ ਉਹਦੀ ਅੱਜ ਜਿੱਤ ਜਿਹੜੀ ਹੈ ਇਹਨਾਂ ਭਰਾਵਾਂ ਦੇ ਆਉਣ ਕਰਕੇ, ਸਰਦਾਰ ਗੁਰਮੇਜ ਸਿੰਘ ਦੇ ਆਉਣ ਕਰਕੇ ਔਰ ਸਾਡੇ ਛੋਟੇ ਬੇਟੇ ਦੇ ਆਉਣ ਕਰਕੇ ਔਰ ਸਰਦਾਰ ਸੁਖਵਿੰਦਰ ਸੋਹਣਾ ਚੇਅਰਮੈਨ ਸਾਹਿਬ ਨੇ ਬਹੁਤ ਮਿਹਨਤ ਕੀਤੀ ਔਰ ਉਹਨਾਂ ਦੀ ਮਿਹਨਤ ਸਦਕਾ ਜਿਹੜੀ ਬਹੁਤ ਵੱਡੀ ਜਿੱਤ ਵੱਲ ਜਿਹੜਾ ਹੈ ਖੇਮਕਰਨ ਹਲਕਾ ਜਿਹੜਾ ਵੱਧ ਗਿਆ। ਔਰ ਮੈਂ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਤਗੜੇ ਹੋ ਕੇ ਜਿਹੜੇ ਬਾਕੀ ਦਿਨ ਆ ਮਿਹਨਤ ਸਾਰੇ ਕਰਨ।
ਹਾਂਜੀ ਚੇਅਰਮੈਨ ਸਾਹਿਬ, ਅੱਜ ਕਿੰਨੇ ਪਰਿਵਾਰ ਜਿਹੜੇ ਪਿੰਡ ਭਗਵਾਨਪੁਰੇ ਤੋਂ ਸ਼ਾਮਲ ਹੋਏ ਨੇ ਤੇ ਕਿਹੜੇ ਪਰਿਵਾਰ ਨੇ?
ਵੇਖੋ ਜੀ, ਅੱਜ ਸਾਡੇ ਭਰਾ ਸਰਦਾਰ ਗੁਰਮੇਜ ਸਿੰਘ ਨੇ ਪੰਜ ਸੌ ਦੇ ਕਰੀਬ ਪਰਿਵਾਰ ਜਿਹੜੇ ਆ ਉਹਨੇ ਸ਼ਾਮਲ ਕਰਵਾਏ ਨੇ ਜੀ। ਢਾਈ ਸੌ ਦੇ ਕਰੀਬ ਪਰਿਵਾਰ ਜਿਹੜੇ ਹੈਗੇ ਸੀ ਉਹ ਇਹਨਾਂ ਦੇ ਪਿੰਡ ਦੇ ਆ ਜੀ। ਬਾਕੀ ਜਿਹੜੇ ਪਰਿਵਾਰ ਸੀ ਬਾਹਰਲੇ ਪਿੰਡਾਂ ਤੋਂ ਵੀ ਹੋਰ ਸਾਰੇ ਜਿਨ੍ਹਾਂ ਨੂੰ ਲਈ ਸ਼ਾਮਲ ਨਹੀਂ ਕੀਤਾ, ਉਹ ਵੱਖ-ਵੱਖ ਪਿੰਡਾਂ 'ਚ ਅਸੀਂ ਜਾ ਕੇ ਸ਼ਾਮਲ ਕਰਾਂਗੇ। ਸਾਡਾ ਭਰਾ ਬਹੁਤ ਹੀ ਜ਼ਿਆਦਾ ਮਿਹਨਤੀ ਸੀ, ਪਰ ਕਾਂਗਰਸ ਪਾਰਟੀ ਨੇ ਇਸ ਦਾ ਕੋਈ ਵੀ ਮੁੱਲ ਨਹੀਂ ਪਾਇਆ। ਹਰ ਥਾਂ ਤੇ ਹੁਣ ਇਹ ਸਹੀ ਜਗ੍ਹਾ ਤੇ ਆ ਗਿਆ। ਅਸੀਂ ਸਰਦਾਰ ਗੁਰਮੇਜ ਸਿੰਘ ਨੂੰ ਯਕੀਨ ਦਿਵਾਉਂਦੇ ਆ, ਸਾਡਾ ਭਰਾ ਬਹੁਤ ਮਿਹਨਤੀ ਆ, ਅਸੀਂ ਇਹਦੀ ਮਿਹਨਤ ਦਾ ਮੁੱਲ ਪਾਵਾਂਗੇ ਤੇ ਇਹਦੀ ਦਿਨੋਂ ਦਿਨ ਇਹਦੀ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਵੱਧ ਇੱਜ਼ਤ ਬਣਾਵਾਂਗੇ ਜੀ। ਇੰਨੀ ਕੁ ਬੇਨਤੀ ਕਰਦੇ ਆ ਕਿ ਭਰਾ ਸਾਡਾ ਜਿਹੜਾ ਹੈਗਾ ਸਾਰੇ ਹਲਕੇ ਦੇ ਵਿੱਚ ਵੀ ਇਹਦੀਆਂ ਬਹੁਤ ਜ਼ਿਆਦੀਆਂ ਵੋਟਾਂ ਨੇ। ਹੁਣ ਹੁਣ ਅੱਜ ਆਪਣੇ ਪਿੰਡ 'ਚ ਨੇ ਪ੍ਰੋਗਰਾਮ ਰੱਖਿਆ ਹੈ, ਹੁਣ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਕੱਲ੍ਹ ਤੋਂ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ। ਤੁਹਾਨੂੰ ਪਤਾ ਲੱਗ ਜੂਗਾ, ਇਹ ਭੁੱਲਰ ਪਰਿਵਾਰ ਨੂੰ ਵੀ ਪਤਾ ਲੱਗ ਜੂਗਾ ਵੀ ਇੱਕ ਜਿਹੜਾ ਮੋਹਤਬਰ ਬੰਦੇ ਨੂੰ ਰੋਲ ਕੇ ਰੱਖ ਦੇਣਾ, ਸਿਰਫ ਪੈਸੇ ਨੂੰ ਮੁੱਖ ਰੱਖ ਲੈਣਾ, ਇੱਕ ਬੰਦਾ ਜਿਹੜਾ ਇੱਕ ਤਰਫਾ ਪਿੰਡ ਨੂੰ ਕਰ ਕਰ ਸਕਦਾ ਹੈ, ਉਸ ਬੰਦੇ ਨੂੰ ਪਿਛਾਂਹ ਢਾਹ ਕੇ ਤੇ ਇੱਕ ਨੌਜਵਾਨ ਨੂੰ ਹੋਰ ਨੌਜਵਾਨ ਨੂੰ ਲਿਆਣ ਕੇ ਉਹ ਤੋਂ ਪੈਸੇ ਲੈ ਕੇ ਉਹਨੂੰ ਸਰਪੰਚ ਬਣਾਉਣਾ। ਹੁਣ ਤਾਂ ਹੀ ਤੇ ਕੰਧਾਂ ਨਾਲ ਵੱਜਦੇ ਫਿਰਦੇ ਨੇ, ਹਰ ਪਿੰਡ ਦੇ ਵਿੱਚ ਇਹਨਾਂ ਨੇ ਸਰਪੰਚ ਜਿਹੜੇ ਆ ਪੈਸੇ ਲੈ ਕੇ ਬਣਾਏ ਨੇ। ਇਸ ਕਰਕੇ ਭਰਾਓ, ਅਸੀਂ ਤੇ ਮਿਹਨਤ ਦਾ ਮੁੱਲ, ਸਹੀ ਮਿਹਨਤ ਦਾ ਮੁੱਲ ਜਿਹੜਾ ਉਹ akali dal 'ਚ ਹੀ ਆ। ਅਸੀਂ ਵੀ ਪਹਿਲਾਂ ਦੇਖਿਆ, ਅਸੀਂ ਵੀ ਪਹਿਲਾਂ ਚਲੋ ਇਕੱਠੇ ਰਹੇ ਹਾਂ, ਪੁਰਾਣੇ ਸਾਥੀ ਸਾਂ, ਇਹ ਕਰਕੇ ਪਹਿਲਾਂ ਵੀ ਭਰਾ ਨੂੰ ਬੇਨਤੀ ਕੀਤੀ ਸੀ, ਉਦੋਂ ਚਲੋ ਕੋਈ ਨਹੀਂ ਗੱਲ ਬਣ ਸਕੀ, ਪਰ ਹੁਣ ਭਰਾ ਨੂੰ ਬੇਨਤੀ ਕੀਤੀ, ਹੁਣ ਇਹ ਭਰਾ ਭਰਾ ਨੂੰ ਯਕੀਨ ਵੀ ਦਿਵਾਉਣੇ, ਭਰਾ ਤੇਰਾ ਵੱਧ ਤੋਂ ਵੱਧ ਮਾਣ ਸਤਿਕਾਰ ਹੋਊਗਾ akali dal 'ਚ। ਵਲਟੋਹਾ ਸਾਹਿਬ ਨੇ ਯਕੀਨ ਦਿਵਾਇਆ, ਪਰ ਸਰਦਾਰ ਗੁਰਮੇਜ ਸਿੰਘ ਨੇ ਵੀ ਯਕੀਨ ਦਿਵਾਇਆ ਕਿ ਵਲਟੋਹਾ ਸਾਹਿਬ ਹੁਣ ਜ਼ਿੰਦਗੀ ਤੇਰੇ ਨਾਲ ਲੰਘ ਜੂਗੀ, ਜੋ ਪਿੱਛੇ ਹੋਇਆ ਉਹ ਅੱਗੇ ਤੋਂ ਨਹੀਂ ਹੋਊਗਾ। ਅਸੀਂ ਮੈਂ ਦੁੱਖ ਸੁੱਖ ਦੇ ਵਿੱਚ ਹਰ ਨਾਲ ਹਰ ਤਰ੍ਹਾਂ ਤੇਰੇ ਨਾਲ ਖੜਾ ਰਹੂੰਗਾ ਜੀ।
ਇਸ ਉਪਰੰਤ ਗੱਲਬਾਤ ਕਰਦੇ ਹੋਏ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਪਾਰਟੀ ਵਿੱਚ ਸ਼ਾਮਿਲ ਹੋਏ ਇਹਨਾਂ ਪੰਜ ਸੌ ਪਰਿਵਾਰ ਦਾ ਅਤੇ ਸਾਬਕਾ ਸਰਪੰਚ ਗੁਰਮੇਜ ਸਿੰਘ ਅਤੇ ਉਹਨਾਂ ਦੇ ਸੁਪੁੱਤਰ ਸੋਨੂ ਭਗਵਾਨਪੁਰਾ ਨੂੰ ਹਰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ ਨੇ ਜਿੱਥੇ ਕਾਂਗਰਸ ਪਾਰਟੀ ਦੇ ਹਰ ਵਰਕਰ ਦਾ ਮਨ ਦੁਖੀ ਕੀਤਾ ਹੈ, ਉੱਥੇ ਹੀ ਮੋਤਬਰਾਂ ਨੂੰ ਵੀ ਮਿੱਟੀ ਵਿੱਚ ਰੋਲਿਆ, ਜਿਸ ਨੂੰ ਲੈ ਕੇ ਇਹ ਮੋਤਬਰ ਪੂਰੇ ਪਰਿਵਾਰਾਂ ਸਮੇਤ ਸ਼੍ਰੋਮਣੀ akali dal ਵਿੱਚ ਸ਼ਾਮਿਲ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਵਿੱਚ ਸ਼ਾਮਿਲ ਹੋਏ ਹਰੇਕ ਵਰਕਰ ਦਾ ਉਹ ਤਹਿ ਦਿਲੋਂ ਧੰਨਵਾਦ ਕਰਦੇ ਨੇ।
ਲਾਮਿਸਾਲ ਇਕੱਠ ਤੇ ਲਾਮਿਸਾਲ ਜੋਸ਼, ਬਹੁਤ ਵੱਡਾ ਹੰਗਾਰਾ ਜਿਹੜਾ ਅੱਜ ਭਗਵਾਨਪੁਰਾ ਪਿੰਡ ਦੇ ਵਿੱਚ ਸ਼੍ਰੋਮਣੀ akali dal ਦੀ ਚੋਣ ਮੁਹਿੰਮ ਨੂੰ ਮਿਲਿਆ ਹੈ। ਬਹੁਤ ਹੀ ਅਸਰ ਰੱਖਣ ਵਾਲੇ ਸਾਬਕਾ ਸਰਪੰਚ ਸਰਦਾਰ ਗੁਰਮੇਜ ਸਿੰਘ ਜੀ ਭਗਵਾਨਪੁਰਾ, ਉਹਨਾਂ ਦੇ ਬੇਟੇ ਜਿਹੜੇ ਬਹੁਤ ਮਿਹਨਤੀ ਨੇ ਸੋਨੂ ਭਗਵਾਨਪੁਰਾ, ਤੇ ਨਾਲ ਉਹਨਾਂ ਦਾ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਸ਼੍ਰੋਮਣੀ akali dal 'ਚ ਸ਼ਾਮਲ ਹੋਏ ਨੇ, ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਇਹਨਾਂ ਦੀ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਤੋਂ ਬਲਜੀਤ ਸਿੰਘ, IndozTV, australia.